ਆਪਾਂ ਲੈ ਲੈਂਦੇ ਆਵਲੇ, ਦੋ ਗਲਾਸ ਪਾਣੀ ਦੇ ਪਾ ਕੇ ਆਪਾਂ ਦੋ ਵਿਸਲਾਂ ਦਵਾ ਲੈਂਦੇ ਹਾਂ। ਇਹ ਆਪਾਂ ਬਣਾਵਾਂਗੇ ਗੁੜ ਵਾਲਾ ਮੁਰੱਬਾ। ਦੋ ਵਿਸਲਾਂ ਦਵਾਉਣ ਤੋਂ ਬਾਅਦ ਫਿਰ ਅੱਗੋਂ ਕਰਾਂਗੇ ਆਪਾਂ ਕੀ ਕਰਨਾ ਹੈ। ਆਪਾਂ ਆਵਲੇ ਧੋ ਕੇ ਉਬਾਲ ਲਏ। ਉਬਾਲ ਕੇ ਇਹਨਾਂ ਦੇ ਉੱਪਰ ਨਾ ਗੁੜ ਤੋੜ ਕੇ ਠੰਡਾ ਕਰਕੇ ਪਾਇਆ। ਆਪਾਂ ਗੁੜ ਵਾਲਾ ਮੁਰੱਬਾ ਬਣਾਵਾਂਗੇ। ਗੁੜ ਦੇ ਨਾਲ ਨਾ ਥੋੜ੍ਹੀ ਜਿਹੀ ਚੀਨੀ ਪਾਈਏ ਵਿੱਚ, ਤਾਂ ਕਿ ਕਲਰ ਜ਼ਿਆਦਾ ਡਾਰਕ ਨਾ ਹੋ ਜਾਏ, ਸਾਡੇ ਥੋੜ੍ਹਾ ਜਿਹਾ ਪਸੰਦ ਦਾ ਵੀ ਆ ਜਾਏ ਸਾਨੂੰ। ਹੁਣ ਆਪਾਂ ਇੱਕ ਵਾਰੀ ਸੇਕ ਗਰਮ ਕੀਤਾ ਹੈ, ਜਦੋਂ ਸਾਰਾ ਮੈਲਟ ਹੋ ਜਾਏਗਾ, ਸਾਰੀ ਰਾਤ ਇਹ ਪਿਆ ਰਿਹਾ ਇਸੇ ਤਰ੍ਹਾਂ ਹੀ। ਹੁਣ ਇਹਨੂੰ ਆਪਾਂ ਇੱਕ ਵਾਰੀ ਪੂਰਾ ਕਰਕੇ ਜਦੋਂ ਇਹ ਮਾੜਾ ਜਿਹਾ ਰੇਜਾ ਪੈਣ ਲੱਗ ਜਾਏਗਾ ਨਾ, ਪਹਿਲਾਂ ਸੇਕ ਤੇਜ਼ ਰੱਖਿਆ, ਫਿਰ ਆਪਾਂ ਮੀਡੀਅਮ ਆਂਚ ਤੇ ਇਹਨੂੰ ਰਿੰਨਣਾ, ਇਹਨੂੰ ਪਕਾਈ ਜਾਣਾ ਹੈ। ਜ਼ਿਆਦਾ ਹਿਲਾਉਣ ਦੀ ਲੋੜ ਨਹੀਂ, ਪਾਣੀ ਹੈਗਾ ਵਿੱਚ। ਬਸ ਇੰਨਾ ਹੀ ਸਾਰੇ ਆਪਣੇ ਆਵਲੇ ਨਾ ਚੀਨੀ ਲੱਗ ਜਾਏ ਸਾਰੇ ਨੂੰ। ਜੇ ਕੋਈ ਉੱਪਰ ਰਹਿ ਗਿਆ, ਉਹਨੂੰ ਵੀ ਨੀਚੇ ਕਰ ਦਿੰਦੇ। ਇਹਨਾਂ ਨੂੰ ਆਪਾਂ ਹੁਣ ਦੇਖਦੇ ਹਾਂ ਕਿੰਨੇ ਟਾਈਮ, ਕਿੰਨੇ ਮਿੰਟ ਰਹਿੰਦੇ ਨੇ। ਇਹ ਬਰਤਨ ਤੇ ਡਿਪੈਂਡ ਕਰਦਾ ਹੈ ਕਿ ਸਾਡਾ ਬਰਤਨ ਕਿਹੋ ਜਿਹਾ ਹੈ। ਮੇਰੇ ਹਿਸਾਬ ਨਾਲ ਮੀਡੀਅਮ ਸੇਕੇ ਤੇ ਘੱਟ ਤੋਂ ਘੱਟ ਅੱਧਾ ਘੰਟਾ ਲੱਗੇਗਾ। ਫਿਰ ਵੀ ਆਪਾਂ ਨੋਟ ਕਰਦੇ ਹਾਂ ਕਿ ਕਿੰਨਾ ਟਾਈਮ ਲੱਗਿਆ ਆਪਾਂ ਨੂੰ ਮੀਡੀਅਮ ਸੇਕ ਤੇ। ਪੂਰੀ ਮੈਲਟ ਹੈ ਆਪਣੀ। ਦੇਖੋ, ਆਵਲੇ ਬੜੇ ਗੁਣਕਾਰੀ ਹੁੰਦੇ ਆ, ਆਪਾਂ ਸਾਰੇ ਜਾਣਦੇ ਹਾਂ। ਸਵੇਰ ਉੱਠ ਕੇ ਇੱਕ ਆਵਲਾ ਰੋਜ਼ ਖਾਓ। ਕੋਈ ਆਵਲੇ ਦਾ ਪਾਊਡਰ ਖਾਂਦਾ ਹੈ, ਕੋਈ ਚਟਨੀ, ਕੋਈ ਅਚਾਰ, ਕੋਈ ਮੁਰੱਬਾ, ਕਿੰਨੀ ਤਰ੍ਹਾਂ ਨਾਲ ਆਵਲੇ ਨੂੰ ਖਾਇਆ ਜਾਂਦਾ। ਕੋਈ ਆਵਲਾ ਕੈਂਡੀ ਖਾ ਲੈਂਦਾ। ਕਿੰਨੇ ਤਰੀਕੇ ਨੇ ਇਹਦੇ ਵਿੱਚ ਦੇਖੋ, ਪਰ ਖਾਓ ਜ਼ਰੂਰ।
ਆਵਲੇ ਦਾ ਖਾਧਾ ਤੇ ਸਿਆਣਿਆਂ ਦਾ ਕਿਹਾ ਰੰਗ ਲੈ ਹੀ ਆਉਂਦਾ ਹੈ, ਇਹ ਮੁਹਾਵਰਾ ਹੈ। ਇਹਨਾਂ ਦਾ ਬਾਡੀ ਨੂੰ ਅਸਰ ਹੁੰਦਾ ਜ਼ਰੂਰ ਹੈ ਹੌਲੀ ਹੌਲੀ, ਪਰ ਖਾਣ ਦਾ ਤਰੀਕਾ ਵੀ ਸਹੀ ਹੋਣਾ ਚਾਹੀਦਾ। ਕੋਸ਼ਿਸ਼ ਕਰਿਆ ਕਰੋ ਕਿ ਆਵਲੇ ਫਰਾਈ ਵੀ ਘੱਟ ਕਰੋ। ਜੇ ਫਰਾਈ ਕਰਦੇ ਤਾਂ ਉਹਦੇ ਪੌਸ਼ਟਿਕ ਤੱਤ ਖਤਮ ਹੋ ਜਾਂਦੇ ਨੇ। ਜੇ ਅਸੀਂ ਉਹਨਾਂ ਨੂੰ ਬੋਇਲ ਕਰ ਲੈਂਦੇ ਹਾਂ ਤੇ ਉਹਨਾਂ ਦਾ ਪਾਣੀ ਡੋਲ ਦਿੰਦੇ ਹਾਂ, ਉਹ ਵੀ ਸਾਰਾ ਪੌਸ਼ਟਿਕ ਤੱਤ ਨਿਕਲ ਗਏ ਨਾ। ਫਿਰ ਅਸੀਂ ਕਹਿ ਦਿੰਦੇ ਹਾਂ, ਲੈ ਅਸੀਂ ਤਾਂ ਸਾਰੀ ਉਮਰ ਆਵਲੇ ਖਾਧੇ ਤੇ ਸਾਡੇ ਵਾਲ ਤਾਂ ਚਿੱਟੇ। ਪਰ ਥੋੜ੍ਹਾ ਜਿਹਾ ਕੋਸ਼ਿਸ਼ ਕਰਿਆ ਕਰੋ ਕਿ ਸਟੀਮ ਕਰ ਲਏ ਜਾਣ। ਆਵਲਿਆਂ ਨੂੰ ਸਟੀਮ ਕਰਕੇ ਵਰਤੋ ਤੇ ਸਾਡੀ ਬਾਡੀ ਨੂੰ ਜ਼ਿਆਦਾ ਅਸਰ ਹੋਵੇ ਇਹਨਾਂ ਦਾ। ਹੁਣ ਆਪਾਂ ਦੇਖਾਂਗੇ ਕਿ ਕਿੰਨਾ ਟਾਈਮ ਲੱਗਦਾ ਇਹਨਾਂ ਨੂੰ ਮੁਰੱਬਾ ਬਣਨ 'ਚ। ਇਹ ਗੁੜ ਵਾਲਾ ਮੁਰੱਬਾ ਤਿਆਰ ਹੋ ਰਿਹਾ। ਆਪਾਂ ਚੀਨੀ ਵਾਲਾ ਤਾਂ ਅੱਗੇ ਆਪਾਂ ਬਣਾਇਆ ਸੀ ਪਿਛਲੀਆਂ ਸਰਦੀਆਂ 'ਚ। ਹੁਣ ਹੋਰ ਸਰਦੀਆਂ ਅਗਲੀਆਂ ਆ ਗਈਆਂ ਤੇ ਹੁਣ ਆਪਾਂ ਗੁੜ ਵਾਲਾ ਮੁਰੱਬਾ। ਚਲੋ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ। ਆਪਣੀ ਤਾਰ ਦੀ ਚਾਸ਼ਨੀ ਬਣ ਗਈ ਹੈ ਮੀਡੀਅਮ ਆਂਚ ਤੇ, ਤੇ ਘੱਟ ਤੋਂ ਘੱਟ ਅੱਧਾ ਘੰਟਾ ਲੱਗ ਗਿਆ। ਹੁਣ ਤਿਆਰ ਹੋ ਗਿਆ ਹੈ ਆਪਣੇ ਆਵਲੇ ਦਾ ਮੁਰੱਬਾ। ਇਹਨੂੰ ਠੰਡਾ ਕਰਕੇ ਜਾਰ 'ਚ ਪਾ ਕੇ ਭਾਵੇਂ ਫਰਿੱਜ 'ਚ ਰੱਖੋ ਤੇ ਭਾਵੇਂ ਬਾਹਰ ਪਿਆ ਰਵੇ, ਜਦੋਂ ਮਰਜ਼ੀ ਆਪਾਂ ਹੁਣ ਇਹਨੂੰ ਖਾ ਸਕਦੇ ਹਾਂ। ਤਿਆਰ ਹੈ ਆਪਣਾ ਆਵਲਾ ਮੁਰੱਬਾ। ਕੱਢੋ ਤੇ ਖਾਓ, ਸਭ ਨੂੰ ਖਿਲਾਓ। ਹਰ ਰੋਜ਼ ਇੱਕ ਆਵਲਾ ਜ਼ਰੂਰ ਖਾਓ ਕਿਸੇ ਵੀ ਤਰੀਕੇ ਨਾਲ। Thank you.